ਸੰਗਤਾਂ ਨੂੰ ਦਾਸ ਗੁਰਮੀਤ ਸਿੰਘ ਜੰਮੂ ਵੱਲੋਂ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮੈਂ ਬੋਲਣਾ ਨਹੀਂ ਸਾਂ ਚਾਹੁੰਦਾ, ਪਰ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਨੌਜਵਾਨ ਵੀਰਾਂ ਵੱਲੋਂ ਅਲੱਗ-ਅਲੱਗ ਥਾਵਾਂ ਤੋਂ ਫੋਨ ਕੀਤੇ ਜਾ ਰਹੇ ਨੇ, WhatsApp ਦੇ ਰਾਹੀਂ ਮੈਸੇਜ ਕੀਤੇ ਜਾ ਰਹੇ ਨੇ ਕਿ ਵੀਰ ਜੀ ਤੁਸੀਂ ਮੌਜੂਦਾ ਸੰਦਰਭ ਦੇ ਵਿੱਚ ਆਪਣੇ ਵਿਚਾਰ ਦਿਓ, ਬੋਲੋ, ਕੁਝ ਦੱਸੋ। ਤੇ ਤਕਰੀਬਨ ਪਿਛਲੇ ਦੋ ਦਿਨਾਂ ਤੋਂ ਬਹੁਤ ਸਾਰੇ ਪ੍ਰੈਸ ਕਾਨਫਰੰਸਾਂ ਜਿਹੜੀਆਂ ਹੋਈਆਂ ਨੇ, ਉਹਨਾਂ ਦੇ ਵੀਡੀਓ ਕਲਿੱਪ ਜਿਹੜੇ ਨੇ ਉਹ ਕੱਟ-ਕੱਟ ਕੇ ਨੌਜਵਾਨ ਵੀਰਾਂ ਵੱਲੋਂ, ਸੰਗਤਾਂ ਵੱਲੋਂ ਜਿਹੜੇ ਨੇ ਉਹ ਭੇਜੇ ਜਾ ਰਹੇ ਸਨ ਮੈਨੂੰ WhatsApp ਦੇ ਰਾਹੀਂ ਵਿੱਚ। ਤੇ ਮੈਂ ਹੁਣ ਬੈਠਾ ਉਹ ਸਭ ਕੁਝ ਦੇਖ ਰਿਹਾ ਸੀ ਤੇ ਮਨ ਭਰ ਗਿਆ ਤੇ ਸੋਚਿਆ ਵਿਚਾਰਾਂ ਦੀ ਸਾਂਝ ਕਰ ਲਾਂ ਕਿ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ। ਚਾਹੀਦਾ ਤਾਂ ਇਹ ਸੀ ਕਿ ਕੌਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋ ਕੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਮਨਾਉਂਦੀ ਤੇ ਦੁਨੀਆ ਨੂੰ ਦੱਸਦੀ ਕਿ ਗੁਰੂ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਸਿੱਖ ਕੌਮ ਮਨਾ ਰਹੀ ਹੈ ਉਹ ਕਿਉਂ ਮਨਾ ਰਹੀ ਹੈ, ਤੇ ਗੁਰੂ ਪਾਤਸ਼ਾਹ ਦੀ ਇਹ ਸ਼ਹਾਦਤ ਜਿਹੜੀ ਸੀ ਕੁਰਬਾ ਜਿਹੜੀ ਦਿੱਤੀ ਗੁਰੂ ਪਾਤਸ਼ਾਹ ਨੇ, ਇਹ ਕਿਉਂ ਦਿੱਤੀ? ਇਹ ਕਿਸੇ ਪਾਰਟਿਕੂਲਰ ਖਾਸ ਦੇਸ਼, ਧਰਮ, ਫਿਰਕੇ ਦੇ ਵਾਸਤੇ ਨਹੀਂ ਸੀ ਜਾਂ ਪਾਰਟਿਕੂਲਰ ਕਿਸੇ ਕੌਮ ਦੇ ਕਮਿਊਨਿਟੀ ਦੇ ਖਿਲਾਫ ਨਹੀਂ ਸੀ। ਗੁਰੂ ਪਾਤਸ਼ਾਹ ਦੀ ਇਹ ਸ਼ਹਾਦਤ ਮਾਨਵ ਜਾਤੀ ਦੀ ਕਲਿਆਣਤਾ ਦੇ ਵਾਸਤੇ ਸੀ, ਸਰਬੱਤ ਦੇ ਭਲੇ ਦੇ ਲਈ ਸੀ ਤੇ ਮਾਸੂਮ ਤੇ ਮਜ਼ਲੂਮ ਨੂੰ ਉਸ ਦੀ ਧਾਰਮਿਕ ਸੁਤੰਤਰਤਾ ਦਿਲਾਉਣ ਦੇ ਵਾਸਤੇ ਸੀ, ਔਰ ਜਿਹੜੇ ਅਤਿਆਚਾਰੀ ਲੋਕ ਸਨ ਉਹਨਾਂ ਦੇ ਖਿਲਾਫ ਸੀ, ਨਾ ਕਿ ਕਿਸੇ ਪਾਰਟਿਕੂਲਰ ਇੱਕ ਧਰਮ ਦੇ ਖਿਲਾਫ ਸੀ। ਅਗਰ ਉਸ ਟਾਈਮ ਦਿੱਲੀ ਦੇ ਤਖਤ ਦੇ ਉੱਤੇ ਔਰੰਗਜ਼ੇਬ ਦੀ ਥਾਂ ਦੇ ਉੱਤੇ ਕੋਈ ਹੋਰ ਕਿਸੇ ਧਰਮ ਨਾਲ ਸੰਬੰਧਿਤ ਕੋਈ ਬਾਦਸ਼ਾਹ ਬੈਠਾ ਹੁੰਦਾ, ਰਾਜਾ ਬੈਠਾ ਹੁੰਦਾ, ਤੇ ਉਹ ਦੂਸਰੇ ਧਰਮਾਂ ਤੇ ਕਮਿਊਨਿਟੀਆਂ ਤੇ ਜ਼ੁਲਮ ਕਰਦਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਦੇ ਖਿਲਾਫ ਵੀ ਉਸੇ ਤਰੀਕੇ ਨਾਲ ਬਗਾਵਤ ਦਾ ਬਿਗਲ ਵਜਾ ਕੇ ਜ਼ੁਲਮ ਤੇ ਅਤਿਆਚਾਰ ਦਾ ਡਟ ਕੇ ਵਿਰੋਧ ਕਰਨਾ ਸੀ ਤੇ ਸ਼ਹਾਦਤ ਦੇ ਦੇਣੀ ਸੀ। ਕਿਉਂਕਿ ਸਮਕਾਲੀ ਕਵੀ ਲਿਖਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਪਾਤਸ਼ਾਹ ਕਿਸੇ ਰਾਸ਼ਟਰ ਦੇ ਅਧੀਨ ਨਹੀਂ, ਮੁਹਤਾਜ ਨਹੀਂ ਸਨ, ਜਾਂ ਕਿਸੇ ਇੱਕ ਜਾਤੀ, ਫਿਰਕੇ ਜਾਂ ਧਰਮ ਤੱਕ ਮਹਿਦੂਦ ਨਹੀਂ ਸਨ। ਗੁਰੂ ਪਾਤਸ਼ਾਹ ਨੇ ਜਿਹੜੀ ਗੱਲ ਕੀਤੀ ਹੈ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਮਾਨਵ ਜਾਤੀ ਦੀ ਕਲਿਆਣਤਾ ਦੀ ਗੱਲ ਕੀਤੀ ਹੈ ਤੇ ਮਨੁੱਖਤਾ ਤੇ ਸਰਬੱਤ ਦੇ ਭਲੇ ਦੇ ਵਾਸਤੇ ਹੀ ਗੁਰੂ ਪਾਤਸ਼ਾਹ ਨੇ ਕੁਰਬਾਨੀਆਂ ਵੀ ਕੀਤੀਆਂ ਨੇ। ਇਹ ਸਾਨੂੰ ਸਪਸ਼ਟ ਹੋਣਾ ਚਾਹੀਦਾ। ਦੂਜੀ ਗੱਲ ਕਿ ਅੱਜ ਸਿੱਖ ਕੌਮ ਇੱਕ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਦੇ ਦੇ ਥੱਲੇ ਇਕੱਤਰ ਹੋ ਕੇ ਆਪਣੀ ਧੜੇਬੰਦੀਆਂ, ਫਿਰਕੇਬੰਦੀਆਂ ਨੂੰ ਛੱਡ ਕੇ ਯੂਨਾਈਟ ਹੋ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਮਨਾਉਂਦੀ ਤੇ ਦੁਨੀਆ ਨੂੰ ਦੱਸਦੀ ਗੁਰੂ ਪਾਤਸ਼ਾਹ ਦੀ ਲਾਸਾਨੀ ਸ਼ਹਾਦਤ ਦੇ ਬਾਰੇ, ਤੇ ਲੋਕ ਦੁਨੀਆ ਨੂੰ ਵੀ ਪਤਾ ਚੱਲਦਾ ਕਿ ਸਿੱਖ ਆਪਣੇ ਗੁਰੂ ਦਾ ਤਿੰਨ ਸੌ ਪੰਜਾਹ ਸਾਲਾ ਮਨਾ ਰਹੇ ਨੇ। ਪਰ ਹੋ ਸਾਰਾ ਉਲਟ ਰਿਹਾ। ਰੋਣਾ ਆਉਂਦਾ ਦੇਖ ਕੇ ਕਿ ਅੱਜ ਸਿੱਖਾਂ ਨੇ ਯੂਨਾਈਟ ਕੀ ਹੋਣਾ ਹੈ, ਅੱਜ ਸਿੱਖ ਨੂੰ ਧੜਿਆਂ ਤੇ ਫਿਰਕਿਆਂ ਦੇ ਵਿੱਚ ਇਸ ਤਰੀਕੇ ਨਾਲ ਵੰਡੇ ਹੋਏ ਨੇ ਕਿ ਤਿੰਨ ਸੌ ਪੰਜਾਹ ਸਾਲਾਂ ਅਸੀਂ ਗੁਰੂ ਪਾਤਸ਼ਾਹ ਦਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਤਿੰਨ ਸੌ ਪੰਜਾਹ ਤੋਂ ਜ਼ਿਆਦਾ ਤੇ ਸਿੱਖਾਂ ਦੀਆਂ ਧੜੇਬੰਦੀਆਂ ਬਣੀਆਂ ਹੋਈਆਂ ਨੇ। ਸਿੱਖ ਉਹਨਾਂ ਧੜੇਬੰਦੀਆਂ ਦੇ ਵਿੱਚ ਵੰਡੇ ਪਏ ਨੇ। ਗੁਰੂ ਦੀ ਸ਼ਤਾਬਦੀ ਮਨਾਉਣ ਵਾਸਤੇ ਵੀ ਅਸੀਂ ਇਕੱਠੇ ਨਹੀਂ ਹੋ ਰਹੇ। ਤੇ ਮੈਂ ਸਮਝਦਾ ਕਿ ਇਹ ਕਿਤਨੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਦੁਨੀਆ ਨੂੰ ਕੀ ਦੱਸਣਾ ਸੀ, ਅਸੀਂ ਆਪਣਾ ਤਮਾਸ਼ਾ ਤੇ ਆਪ ਬਣਾ ਲਿਆ। ਉਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਅੱਜ ਕਿਸ ਤਰੀਕੇ ਨਾਲ ਦੁਨੀਆ ਦੇ ਵਿੱਚ ਆਪਣਾ ਤਮਾਸ਼ਾ ਬਣਾ ਕੇ ਪੇਸ਼ ਕਰ ਰਹੀ ਹੈ। ਚਾਰ ਬੰਦੇ ਮਿਲਦੇ ਨੇ ਤੇ ਉੱਠ ਕੇ ਆਪਣੀ ਪ੍ਰੈਸ ਕਾਨਫਰੰਸ ਕਰਦੇ ਨੇ, ਚਾਰ ਉੱਠਦੇ ਨੇ ਤੇ ਆਪਣੀ ਬਿਆਨਬਾਜ਼ੀ ਕਰਦੇ ਨੇ। ਅੱਜ ਗੁਰੂ ਤੇਗ਼ ਬਹਾਦਰ ਪਾਤਸ਼ਾਹ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਅੱਜ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ। ਅੱਜ ਉਹਦਾ ਸਿਆਸੀਕਰਨ ਕੀਤਾ ਜਾ ਰਿਹਾ ਹੈ। ਅੱਜ ਆਪਣੇ ਸਿਆਸੀ ਫਾਇਦੇ ਜਿਹੜੇ ਨੇ ਗੁਰੂ ਪਾਤਸ਼ਾਹ ਜੀ ਮਹਾਰਾਜ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਵਿੱਚੋਂ ਲੱਭੇ ਜਾ ਰਹੇ ਨੇ ਕਿ ਕਿਸੇ ਤਰੀਕੇ ਨਾਲ ਸਾਨੂੰ ਪੋਲੀਟੀਕਲ ਫਾਇਦਾ ਹੋ ਜਾਏ, ਸਾਡੀ ਪਹਿਚਾਣ ਬਣ ਜਾਏ ਅਫਸਰਾਂ ਦੇ ਵਿੱਚ, ਸਰਕਾਰੀ ਦਰਬਾਰੇ। ਅੱਜ ਗੁਰੂ ਪਾਤਸ਼ਾਹ ਦੇ ਨਾਲ ਕਿਸੇ ਨੂੰ ਪਿਆਰ ਨਹੀਂ। ਮੈਂ ਸਮਝਦਾ ਕਿ ਜਦੋਂ ਜਲਾਲੁਦੀਨ ਦੀ ਤਲਵਾਰ ਗੁਰੂ ਤੇਗ਼ ਬਹਾਦਰ ਪਾਤਸ਼ਾਹ ਦੇ ਸੀਸ ਉੱਤੇ ਚਲੀ ਹੋਵੇਗੀ ਨਾ, ਤੇ ਗੁਰੂ ਪਾਤਸ਼ਾਹ ਨੂੰ ਉਹ ਦਰਦ ਨਹੀਂ ਹੋਇਆ ਹੋਣਾ ਜੋ ਦਰਦ, ਜੋ ਪੀੜਾ ਗੁਰੂ ਪਾਤਸ਼ਾਹ ਜੀ ਮਹਾਰਾਜ ਨੂੰ ਅੱਜ ਸਿੱਖਾਂ ਦੀ ਹਾਲਤ ਦੇਖ ਕੇ ਹੋ ਰਹੀ ਹੋਣੀ। ਅੱਜ ਗੁਰੂ ਤੇਗ਼ ਬਹਾਦਰ ਪਾਤਸ਼ਾਹ ਜ਼ਰੂਰ ਇਹ ਮਹਿਸੂਸ ਕਰ ਰਹੇ ਹੋਣੇ ਕਿ ਇਹ ਹੀ ਮੇਰੀ ਕੌਮ ਹੈ ਜਿਹੜੀ ਮੇਰਾ ਤਿੰਨ ਸੌ ਪੰਜਾਹ ਸਾਲਾ ਮਨਾ ਰਹੀ ਹੈ ਤੇ ਮੇਰਾ ਤਮਾਸ਼ਾ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਸਿੱਖੋ, ਸ਼ਰਮ ਕਰੋ। ਮੈਂ ਇਹੀ ਗੱਲ ਕਹਾਂਗਾ, ਸ਼ਰਮ ਕਰੋ। ਤੁਹਾਨੂੰ ਸ਼ਰਮ ਦਾ ਘਾਟਾ ਹੈ। ਤੁਹਾਡੀਆਂ ਇਹਨਾਂ ਕਮਜ਼ੋਰੀਆਂ ਦਾ ਫਾਇਦਾ ਅੱਜ ਜਿਹੜੀ ਸਿੱਖ ਵਿਰੋਧੀ ਤਾਕਤਾਂ ਨੇ, ਸ਼ਕਤੀਆਂ ਨੇ ਨਾ, ਉਹ ਚੁੱਕ ਰਹੀਆਂ ਨੇ। ਅੱਜ ਉਹ ਗੁਰੂ ਤੇਗ਼ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੂੰ ਇੱਕ ਜਾਤੀ, ਇੱਕ ਧਰਮ, ਇੱਕ ਫਿਰਕੇ ਦੇ ਨਾਲ ਜੋੜ ਰਹੀਆਂ ਨੇ। ਉਹਨਾਂ ਦੀ ਮਹਾਨ ਕੁਰਬਾਨੀਆਂ ਨੂੰ ਸੀਮਤ ਦਾਇਰੇ ਦੇ ਵਿੱਚ ਬੰਨ੍ਹ ਰਹੀਆਂ ਨੇ। ਤੇ ਤੁਸੀਂ ਆਪਣੇ ਧੜੇਬੰਦੀਆਂ ਦੇ ਵਿੱਚ ਤੇ ਬਿਆਨਬਾਜ਼ੀਆਂ ਦੇ ਵਿੱਚ ਤੇ ਆਪਣੇ ਸਿਆਸੀ ਫਾਇਦਿਆਂ ਦੇ ਵਿੱਚ ਮਸ਼ਰੂਫ ਹੋ। ਮੈਂ ਕਹਿਣਾ ਲੱਖ ਦੀ ਲਾਹਨਤ ਹੈ ਸਾਡੀ ਇਸ ਸੋਚ ਦੇ ਉੱਤੇ, ਜੇ ਅਸੀਂ ਇਹ ਸੋਚ ਲੈ ਕੇ ਚੱਲ ਰਹੇ ਹਾਂ। ਇਹ ਤੋਂ ਚੰਗਾ ਸੀ ਅਸੀਂ ਮਨਾਉਂਦੇ ਹੀ ਨਾ, ਗੁਰੂ ਪਾਤਸ਼ਾਹ ਨੇ ਨਾਰਾਜ਼ ਨਹੀਂ ਸੀ ਹੋਣਾ। ਪਰ ਅੱਜ ਗੁਰੂ ਪਾਤਸ਼ਾਹ ਤੁਹਾਡੀ ਇਹ ਹਾਲਤ ਦੇਖ ਕੇ ਦੁਖੀ ਜ਼ਰੂਰ ਹੋਣਗੇ। ਰੋਣਾ ਆ ਰਿਹਾ ਸਾਧ ਸੰਗਤ ਜੀ ਕਿ ਗੁਰੂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਸਿੱਖਾਂ ਨੇ ਤਮਾਸ਼ਾ ਬਣਾ ਕੇ ਰੱਖ ਦਿੱਤਾ ਤਿੰਨ ਸੌ ਪੰਜਾਹ ਸਾਲਾਂ ਦਾ। ਉਹ ਕਮ ਸੇ ਕਮ ਲਾਹਨਤੀਓ, ਕਮ ਸੇ ਕਮ ਦੁਨੀਆ ਨੂੰ ਦੱਸਣ ਵਾਸਤੇ ਤੇ ਇਕੱਠੇ ਹੋ ਜਾਂਦੇ, ਵਕਤੀ ਤੌਰ ਤੇ ਇਕੱਠੇ ਹੋ ਜਾਂਦੇ ਤਾਂ ਕਿ ਇੱਕ ਮੈਸੇਜ ਆਂਦਾ ਕਿ ਭਾਈ ਸਿੱਖ ਇਕੱਠੇ ਨੇ। ਤੁਸੀਂ ਦੁਨੀਆ ਨੂੰ ਦੱਸਣ ਵਾਸਤੇ ਵੀ, ਲੋਕਾਚਾਰੀ ਵਾਸਤੇ ਵੀ, ਉਹ ਦੁਨੀਆ ਦੀ ਸ਼ਰਮ ਕਰਨ ਦੇ ਵਾਸਤੇ, ਪਰਵਾਹ ਕਰਨ ਵਾਸਤੇ ਵੀ ਇਕੱਠੇ ਨਹੀਂ ਹੋਏ। ਦਸ ਬੰਦੇ ਇੱਧਰ ਖਲੋਤੇ, ਦਸ ਉੱਧਰ ਖਲੋਤੇ, ਚਾਰ ਬੰਦੇ ਮਿਲ ਕੇ ਆਪਣਾ ਬਿਆਨ ਦੇ ਰਹੇ ਨੇ, ਚਾਰ ਕੁਝ ਆਪਣਾ ਸੁਣਾਈ ਜਾ ਰਹੇ ਨੇ।
ਇੱਕ ਦੂਜੇ ਦੀਆਂ ਲੈਗ ਪੁਲਿੰਗ ਕੀਤੀ ਜਾ ਰਹੀ ਹੈ, ਲੱਤਾਂ ਖਿੱਚੀਆਂ ਜਾ ਰਹੀਆਂ ਨੇ ਤੇ ਮਨਾ ਰਹੇ ਆ ਤਿੰਨ ਸੌ ਪੰਜਾਹ ਸਾਲਾ। ਔਰ ਰੱਬ ਦਾ ਵਾਸਤਾ ਜੇ, ਉਹ ਜਿਸ ਗੁਰੂ ਦਾ ਤਿੰਨ ਸੌ ਪੰਜਾਹ ਸਾਲਾ ਮਨਾ ਰਹੇ ਹੋ ਉਸੇ ਦਾ ਵਾਸਤਾ ਜੇ, ਨਾ ਕਰੋ ਇਹ ਚੀਜ਼। ਹਾਲੀ ਵੀ ਸਮਾਂ ਜੇ, ਇੱਕ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਵੋ, ਨਾ ਇਹਦੇ ਵਿੱਚੋਂ ਆਪਣੇ ਸਿਆਸੀ ਫਾਇਦੇ ਲੱਭੋ, ਨਾ ਇਸ ਨੂੰ ਪੋਲੀਟੀਕਲ ਰੰਗਤ ਦਿਓ। ਉਹ ਗੁਰੂ ਤੁਹਾਨੂੰ ਮਾਫ ਨਹੀਂ ਕਰੇਗਾ, ਕਦੀ ਬਖਸ਼ੇਗਾ ਨਹੀਂ। ਸਭ ਕੁਝ ਇੱਥੇ ਭੋਗ ਕੇ ਜਾਓਗੇ ਤੁਸੀਂ ਲੋਕੀ, ਇਹ ਚੇਤੇ ਰੱਖਿਓ। ਕਿਸੇ ਦੁਨਿਆਵੀ ਬੰਦੇ ਨਾਲ ਕੀਤਾ ਹੋਇਆ ਧੋਖਾ ਇਨਸਾਨ ਦੇ ਬਰਬਾਦੀ ਦੇ ਰਾਹ ਖੋਲ ਦਿੰਦਾ, ਪਰ ਤੁਸੀਂ ਜੇ ਗੁਰੂ ਦੇ ਨਾਲ ਧੋਖਾ ਕਰੋਗੇ ਤੇ ਫਿਰ ਗੁਰੂ ਦਾ ਕਾਤਲ, ਉਹ ਤਲਵਾਰ ਸੀਸ ਤੇ ਤਲਵਾਰ ਚਲਾਉਣ ਵਾਲਾ ਉਹ ਜਲਾਲੁਦੀਨ ਨਹੀਂ, ਤੁਸੀਂ ਹੋਵੋਗੇ ਗੁਰੂ ਪਾਤਸ਼ਾਹ ਦੇ ਸ਼ਹਾਦਤ ਦੇ ਜ਼ਿੰਮੇਵਾਰ, ਜਿਨ੍ਹਾਂ ਨੇ ਗੁਰੂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਜਿਹੜਾ ਉਹ ਤਮਾਸ਼ਾ ਬਣਾ ਕੇ ਰੱਖ ਦਿੱਤਾ, ਉਹਦਾ ਸਿਆਸੀਕਰਨ ਕਰ ਰਹੇ ਹੋ। ਸਾਧ ਸੰਗਤ, ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਉੱਤੇ, ਇਹ ਬਣੇ ਹੋਏ ਇਹਨਾਂ ਲੀਡਰਾਂ ਦੇ ਉੱਤੇ, ਇਹਨਾਂ ਠੇਕੇਦਾਰਾਂ ਦੇ ਉੱਤੇ ਆਪਣੀ ਬਾਜ ਵਰਗੀ ਨਿਗਾਹ ਬਣਾ ਕੇ ਰੱਖੋ। ਇਹ ਕੀ ਕਰ ਰਹੇ ਨੇ, ਕੀ ਬਿਆਨ ਦੇ ਰਹੇ ਨੇ, ਕੌਣ ਇਹਨਾਂ ਦੇ ਕੋਲ ਆ ਰਹੇ ਨੇ ਤੇ ਕਿਹਨਾਂ ਦੇ ਕੋਲੇ ਜਾ ਰਹੇ ਨੇ, ਇਹਦੇ ਵਿੱਚੋਂ ਇਹਨਾਂ ਨੇ ਇਸ ਤੋਂ ਬਾਅਦ ਕਿਹੜੇ ਆਪਣੇ ਸਿਆਸੀ ਫਾਇਦੇ ਲੈਣੇ ਨੇ, ਇਹਨਾਂ ਦੇ ਉੱਤੇ ਬਾਜ ਵਰਗੀ ਨਿਗਾਹ ਬਣਾ ਕੇ ਰੱਖੋ ਤੇ ਇਹ ਜਿੱਥੇ ਮਿਲਦੇ ਨੇ ਇਹਨਾਂ ਨੂੰ ਘੇਰ ਕੇ ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਨੂੰ ਪਤਾ ਲੱਗੇ ਕਿ ਗੁਰੂ ਦੇ ਤਿੰਨ ਸੌ ਪੰਜਾਹ ਸਾਲਾਂ ਦਾ ਸਿਆਸੀਕਰਨ ਕਿਵੇਂ ਕੀਤਾ ਜਾਂਦਾ ਹੈ। ਇਸ ਵਾਸਤੇ ਆਪਣੀ ਸ਼ਰਮ ਨੂੰ ਹੱਥ ਮਾਰੋ ਤੇ ਜੇ ਹੁਣ ਵੀ ਨਾ ਸਮਝੇ ਤੇ ਫਿਰ ਚਪਨੀ ਦੇ ਵਿੱਚ ਨੱਕ ਡੋਬ ਲਓ। ਮੈਂ ਇਤਨੀ ਗੱਲ ਕਹਿਣੀ ਚਾਹਾਂਗਾ ਦੁਖੀ ਹਿਰਦੇ ਦੇ ਨਾਲ। ਬਸ ਮਨ ਦੁਖੀ ਹੈ ਤੇ ਹੋਰ ਮੈਂ ਮੇਰੇ ਮੂੰਹ ਦੇ ਵਿੱਚੋਂ ਕੋਈ ਅਲਫਾਜ਼ ਜਿਹੜੇ ਨੇ ਉਹ ਕੋਈ ਸਖਤ ਨਾ ਨਿਕਲ ਜਾਣ, ਮੈਂ ਆਪ ਜੀ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।